ਹਾਂਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ, ਜਿਹੜਾ ਕਿ ਜ਼ਿਲ੍ਹਾ ਰੋਪੜ, ਪਿੰਡ ਮੀਆਂਪੁਰ ਵਿੱਚ ਸਥਿਤ ਹੈ। ਤੇ ਇਹ ਮੰਦਿਰ ਸਾਡੇ ਮੀਆਂਪੁਰ ਪਿੰਡ ਦਾ ਬਹੁਤ ਵੱਡਾ ਅਤੇ ਸ਼ਾਨਦਾਰ ਮੰਦਿਰ ਹੈ। ਹਰ ਐਤਵਾਰ ਨੂੰ ਬਾਬਾ ਜੀ ਦੇ ਮੰਦਿਰ ਤੇ ਚੌਂਕੀ ਲੱਗਦੀ ਹੈ ਅਤੇ ਸੰਗਤਾਂ ਭੇਟਾ ਗਾਉਂਦੀਆਂ ਹਨ। ਬਾਬਾ ਬਾਲਕ ਨਾਥ ਜੀ ਦੇ ਮੰਦਿਰ ਵਿੱਚ ਆ ਕੇ ਤੁਹਾਨੂੰ ਬੜਾ ਸਕੂਨ ਮਿਲਦਾ ਹੈ। ਲਓ ਜੀ, ਕਰੋ ਫਿਰ ਦਰਸ਼ਨ ਸਾਡੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੇ। ਦਿੱਲੀ ਤੋਂ ਆਈਆਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਕੇ ਫਿਰ ਸ਼ਾਹ ਤਲਾਈਆ ਦਰਸ਼ਨ ਕਰਨ ਜਾਂਦੀਆਂ ਹਨ। ਇਹ ਮੰਦਿਰ ਬਹੁਤ ਸੋਹਣਾ ਅਤੇ ਪਵਿੱਤਰ ਮੰਦਿਰ ਹੈ। ਬਾਬਾ ਜੀ ਦੇ ਦਰ ਤੇ ਆ ਕੇ ਤੁਸੀਂ ਜੋ ਵੀ ਮੁਰਾਦ ਮੰਗਦੇ ਹੋ, ਉਹ ਪੂਰੀ ਹੋ ਜਾਂਦੀ ਹੈ। ਬਾਬਾ ਜੀ ਦੇ ਮੰਦਿਰ ਤੋਂ ਬਾਹਰ ਦਾ ਮਾਹੌਲ ਵੀ ਬਹੁਤ ਹਰਾ ਭਰਾ ਅਤੇ ਸ਼ਾਨਦਾਰ ਮਾਹੌਲ ਹੈ। ਤੇ ਇਹ ਬਾਬਾ ਜੀ ਦਾ ਧੂਣਾ ਹੈ। ਤੇ ਨਾਲ ਹੀ ਦਿੱਲੀ ਵਾਲੇ ਸਵਾਮੀ ਜੀ ਦੀ ਜਗ੍ਹਾ ਬਣੀ ਹੋਈ ਹੈ। ਤੇ ਆਹ ਦੇਖੋ ਜੀ, ਸਾਰਿਆਂ ਤੋਂ ਬੜਾ ਦ੍ਰਿਸ਼ ਬਾਬਾ ਜੀ ਦਾ। ਬਾਬਾ ਜੀ ਦੇ ਪੈਰ ਦਾ ਨਿਸ਼ਾਨ ਵੀ ਉਰੇ ਸਥਿਤ ਹੈ। ਤੇ ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਸਿੱਧ ਬਾਬਾ ਜੋਗੀ ਬਾਲਕ ਨਾਥ ਜੀ ਮੋਰ ਦੀ ਸਵਾਰੀ ਕਰਦੇ ਸੀ ਤੇ ਉਰੇ ਮੋਰ ਵੀ ਬਣਿਆ ਹੋਇਆ ਹੈ।
ਆਹ ਦੇਖੋ ਜੀ, ਜਦੋਂ ਮਾਂ ਰਤਨੋ ਨੇ ਬਾਬਾ ਜੀ ਨੂੰ 12 ਸਾਲ ਦੀ ਰੋਟੀਆਂ ਦਾ ਮਿਹਣਾ ਮਾਰ ਦਿੱਤਾ ਸੀ, ਤੇ ਫਿਰ ਬਾਬਾ ਜੀ ਨੇ ਦਰਖਤ 'ਚੋਂ 12 ਸਾਲ ਦੀਆਂ ਰੋਟੀਆਂ ਅਤੇ ਜ਼ਮੀਨ 'ਚੋਂ ਲੱਸੀ ਕੱਢ ਦਿੱਤੀ ਸੀ। ਜੀ, ਹੁਣ ਤੁਹਾਨੂੰ ਕਰਵਾਉਂਦੇ ਆ ਬਾਬਾ ਜੀ ਦੀ ਗੁਫਾ ਦੇ ਦਰਸ਼ਨ। ਤੇ ਹਾਂਜੀ, ਅੱਜ ਥੋੜ੍ਹਾ ਜਿਹਾ ਮੀਂਹ ਪੈ ਗਿਆ ਸੀਗਾ, ਇਸ ਲਈ ਬਾਬਾ ਜੀ ਦਾ ਮੰਦਿਰ ਥੋੜ੍ਹਾ ਜਿਹਾ ਗਿੱਲਾ ਹੋ ਗਿਆ ਹੈ। ਆ ਲਓ ਜੀ, ਕਰੋ ਬਾਬਾ ਜੀ ਦੀ ਗੁਫਾ ਦੇ ਦਰਸ਼ਨ। ਸਾਡਾ ਸਾਰਾ ਪਿੰਡ ਬਾਬਾ ਜੀ ਨੂੰ ਮੰਨਦਾ ਹੈ। ਬਾਬਾ ਜੀ ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾ ਪੂਰੀ ਕਰੇ। ਜੈ ਬਾਬਾ ਬਾਲਕ ਨਾਥ ਜੀ।